ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਠੇ ਬਰੜੇ ਵਾਲੇ, ਇਹ ਪਿੰਡ ਰਾਮਿਆਣੇ ਤੋਂ ਜਦੋਂ ਅਬਲੂ ਕੋਟਲੀ ਨੂੰ ਆਪਾਂ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਆਉਂਦਾ ਹੈ, ਰਾਮਿਆਣੇ ਦੇ ਨੇੜੇ ਹੈ। ਤੇ ਰਾਮਿਆਣਾ ਪਿੰਡ ਦੋਸਤੋ, ਜੇ ਕੋਟਕਪੂਰੇ ਤੋਂ ਸਿੱਧਾ ਹਰੀਨੌ ਵੱਜਦੀ ਆਉਣੇ ਆ ਤਾਂ ਰਾਮਿਆਣਾ ਪਿੰਡ ਆ ਜਾਂਦਾ ਹੈ। ਦੂਜੇ ਪਾਸੇ ਜੇ ਰਾਮਿਆਣੇ ਆਉਣਾ ਹੋਵੇ ਤਾਂ ਆਪਾਂ ਜੈਤੋ ਤੋਂ ਮੱਲਣ ਨੂੰ ਜਦੋਂ ਜਾਂਦੇ ਆ ਤਾਂ ਉਸ ਸੜਕ ਤੇ ਰਾਮਿਆਣਾ ਆਉਂਦਾ ਤੇ ਉੱਥੋਂ ਸਿੱਧੀ ਸੜਕ ਕੋਟਲੀ ਅਬਲੂ ਨੂੰ ਨਿਕਲਦੀ ਹੈ, ਜਿਹਦੇ ਤੇ ਇਹ ਕੋਠੇ ਆਉਂਦੇ ਆ, ਇਹ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇਹਨਾਂ ਕੋਲੇ ਨਗ ਘਰੇ ਰੱਖੇ ਵੇ ਆ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਇਹ ਝੋਟੀ ਇਹਨਾਂ ਨੇ ਵਿਕਾਊ ਕੀਤੀ ਹੈ। ਇਹ ਤੋਂ ਇਲਾਵਾ ਇੱਕ ਵੈੜ ਬਾਈ ਹੋਰਾਂ ਕੋਲ ਹੈ ਤਾਂ ਹਜੇ ਕੱਚੀ, ਪਰ ਵੀਡੀਓ 'ਚ ਦਿਖਾ ਦਿੰਦੇ ਆ ਕਿਉਂਕਿ ਪਸ਼ੂ ਜਿਹੜੇ ਵੇਚਣੇ ਹੁੰਦੇ ਆ ਵੀਡੀਓ ਜ਼ਬਾਨੀ ਆ, ਤੇ ਇਹਦੇ 'ਚ ਇਹ ਵੈੜ ਵੀ ਤੁਹਾਨੂੰ ਨਾਲ ਦਿਖਾ ਦੇਣੀ ਹੈ, ਤੋਰ ਕੇ ਵੀ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਨੰਬਰ ਇਹਨਾਂ ਦਾ ਸਕਰੀਨ ਉੱਤੇ ਚੱਲੂਗਾ। ਇੱਕ ਬੇਨਤੀ ਸ਼ੁਰੂ 'ਚ ਹੀ ਕਰ ਦਿੰਦਾ ਵੀ ਇਸ ਵੀਡੀਓ 'ਚ ਅਸੀਂ ਰੇਟ ਜਿਹੜੇ ਉਹ ਦੱਸਾਂਗੇ ਨਹੀਂ, ਮਤਲਬ ਜਿਹਨੇ ਪਸ਼ੂ ਖਰੀਦਣਾ ਉਹ ਫੋਨ ਕਰਕੇ ਰੇਟ ਪਤਾ ਕਰੂਗਾ। ਇਹਦੇ ਪਿੱਛੇ ਕਾਰਨ ਮੈਂ ਪਹਿਲਾਂ ਵੀ ਕਈ ਵਾਰ ਦੱਸਿਆ ਵੀ ਜਿਹੜੇ ਘਰੇਲੂ ਵੀਰ ਹੈ, ਜਦੋਂ ਉਹ ਕੀਮਤ ਆਪਦੇ ਪਸ਼ੂ ਦੀ ਰੱਖਦੇ ਆ, ਕਈ ਵਾਰਾਂ ਤਾਂ ਕੀਮਤ ਵੱਧ ਇੰਨੀ ਹੋ ਜਾਂਦੀ ਹੈ ਵੀ ਫਿਰ ਰਿਸਪੌਂਸ ਘੱਟ ਆਉਂਦਾ ਤੇ ਕਈ ਵਾਰ ਮੰਗੇ ਘੱਟ ਜਾਂਦੇ ਆ। ਫਿਰ ਕੋਈ ਵੀ ਭਰਾ ਜਿਹੜਾ ਇੰਨਾ ਚਿਰ 2 ਸਾਲ 3 ਸਾਲ ਪਸ਼ੂ ਸਾਂਭਦਾ, ਪਰ ਉਹਨੂੰ ਇਹ ਲੱਗਦਾ ਵੀ ਜਦੋਂ ਚੀਜ਼ ਵੇਚਣੀ ਸੀ ਉਦੋਂ ਮੁੱਲ ਨਹੀਂ ਮੰਗਿਆ ਗਿਆ। ਤਾਂ ਬਿਹਤਰ ਆਪਸ਼ਨ ਇਹੀ ਹੁੰਦੀ ਹੈ ਵੀ ਫੋਨ ਤੇ ਰੇਟ ਰੱਖੋ, ਜਿਹੜੇ ਵੀਰ ਨੂੰ ਪਸੰਦ ਆਉਂਦਾ ਪਸ਼ੂ ਜਿਹਨੇ ਖਰੀਦਣਾ ਹੈ, ਕਾਲਿੰਗ ਅੱਜ ਕੱਲ੍ਹ ਅਨਲਿਮਟਿਡ ਹੈ, ਫ੍ਰੀ ਹੈ, ਤਾਂ ਤੁਸੀਂ ਕਾਲ ਕਰਕੇ ਰੇਟ ਬਾਈ ਹੋਰਾਂ ਤੋਂ ਪੁੱਛ ਲਿਓ। ਆਓ ਡਿਟੇਲ ਪਹਿਲਾਂ ਝੋਟੀ ਦੀ ਪੁੱਛੀਏ, ਫਿਰ ਇਹ ਤੁਹਾਨੂੰ ਨਾਲ ਤੋਰ ਕੇ ਦਿਖਾਵਾਂਗੇ, ਉਦੋਂ ਬਾਅਦ ਚ ਵੈੜ ਬਾਰੇ ਗੱਲ ਕਰਾਂਗੇ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦੀ
ਬਾਈ। ਨਾਮ ਆਪਣਾ ਗੁਰਪ੍ਰਤਾਪ ਸਿੰਘ ਜੀ।
ਗੁਰਪ੍ਰਤਾਪ, ਅੱਜ ਦੋ ਨਗ ਵਿਕਾਊ ਕੀਤੇ ਆ, ਇਹ ਘਰ ਦੇ ਪਸ਼ੂ ਆਪਣੇ ਬਾਈ?
ਹਾਂਜੀ ਹਾਂਜੀ ਵੀਰੇ, ਘਰ ਦੇ ਪਸ਼ੂ ਹੈ।
ਝੋਟੀ ਕਿੰਨਵਾਂ ਸੂਆ?
ਝੋਟੀ ਪਹਿਲੇ ਸੂਏ ਜੀ।
ਕਿੰਨੇ ਦਿਨ ਲਊਗੀ ਸੂਣ ਚ ਅੰਦਾਜ਼ਾ?
ਅੰਦਾਜ਼ਾ ਬਾਈ ਜੀ 7 ਤਰੀਕ ਨੂੰ ਦਿਨ ਪੂਰੇ ਹੋਣੇ ਜੀ।
7 ਨੂੰ ਅੱਜ ਹਜੇ 2 ਤਰੀਕ ਹੋਈ ਹੈ।
ਹਾਂਜੀ।
5 ਦਿਨ ਬਾਕੀ ਹੈ ਨਾ?
ਹਾਂਜੀ, 5 ਦਿਨ ਬਾਕੀ।
ਉਮਰ ਦਾ ਕੋਈ ਆਈਡੀਆ ਹੈ ਕਿੰਨੀ ਕੁ ਹੋਊਗੀ ਇਹਦੀ?
ਉਮਰ ਬਾਈ 3 ਸਾਲ ਹੈ ਜੀ।
3 ਸਾਲ ਉਮਰ ਹੈ।
ਹਾਂਜੀ।
ਰੇਟ ਤੇ ਇਹਦਾ ਆਪਾਂ ਫੋਨ ਤੇ ਹੀ ਰੱਖ ਦੇਣਾ।
ਹਾਂਜੀ, ਰੇਟ ਫੋਨ ਤੇ।
ਹੋਈ ਮਾੜਾ ਸਾਈਡ ਤੇ ਬਾਈ। ਦੋਸਤੋ ਹਵਾਨਾ ਦੇਖਿਓ ਝੋਟੀ ਦਾ, 3 ਕੁ ਸਾਲ ਉਮਰ ਹੈ, ਵਜਨ ਬਹੁਤ ਹੈ। ਉਮਰ ਇੱਕ ਆਈਡੀਆ ਤੁਹਾਨੂੰ ਦੇਤਾ ਹੈ, ਬਾਕੀ ਦੰਦ ਤੁਸੀਂ ਆ ਕੇ ਦੇਖਣੇ ਆ। ਸਿੰਗ ਬਿਲਕੁਲ ਕੁੰਡਾ ਹੈ, ਮਧਰੀ ਗੋਡੀ ਦੀ ਝੋਟੀ ਹੈ। ਇਦਾਂ ਦੀਆਂ ਮੱਝਾਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਵੀ ਦੁੱਧ ਨੂੰ ਚੰਗੀਆਂ ਰਹਿੰਦੀਆਂ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਖੋਲੋ ਵੀਰੇ ਨੂੰ ਤੋਰ ਕੇ ਆਪਾਂ। ਸੋ ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ ਦੋਸਤੋ ਤੁਸੀਂ, ਨੰਬਰ ਮੈਂ ਸਕਰੀਨ ਉੱਤੇ ਚਲਾ ਦੂੰਗਾ। ਇੱਕ ਇਹ ਝੋਟੀ ਪਹਿਲਾਂ ਦਿਖਾਉਣੇ ਆ, ਫਿਰ ਤੁਹਾਨੂੰ ਵੈੜ ਵੀ ਨਾਲ ਦਿਖਾਊਂਗਾ। ਬਿਲਕੁਲ ਕੁੰਡਾ ਸਿੰਗ, ਵਜਨ ਪੂਰਾ ਹੈ, ਕਿਉਂਕਿ ਸਾਈਲੇਜ ਵੀ ਬਾਈ ਜੀ ਹੋਰੀ ਪਾਉਂਦੇ ਆ, ਮੱਕੀ ਜਿਹੜੀ ਉਹ ਬੀਜਦੇ ਆਪ।
ਥਣਾਂ 'ਚ ਬਿੱਥੀ ਬਹੁਤ ਸੋਹਣੀ ਹੈ ਝੋਟੀ ਦੇ, ਹਵਾਨੇ ਦਾ ਰੁੱਖ ਵੀ ਤੁਹਾਨੂੰ ਦੱਸੂਗਾ। ਢਿੱਲਾ ਹਵਾਨਾ ਹੁਣ ਨਜ਼ਰ ਆਉਂਦਾ ਹੋਣਾ ਤੁਹਾਨੂੰ। ਇਹਨੇ ਪਹਿਲਾ ਸੂਆ ਝੋਟੀ ਨੇ ਸੂਣਾ, ਹਜੇ ਦਿਨ ਲਊਗੀ, 5 ਦਿਨ ਪਏ ਆ ਦਿਨ ਪੂਰੇ ਹੋਣ 'ਚ। ਕੁਛ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ। ਤਿਆਰੀ ਸੋਹਣੀ ਫੜਦੀ ਆਉਂਦੀ ਹੈ, ਛੋਟੀ ਉਮਰ ਦੀ ਝੋਟੀ, ਪਹਿਲਾ ਸੂਆ ਸੂਣਾ ਇਹਨੇ। ਸਿੰਗ ਨੈਚੁਰਲੀ ਹੈ, ਜਿੱਦਾਂ ਪਸ਼ੂ ਦੀ ਬਣਾਵਟ ਹੁੰਦੀ ਹੈ, ਕੋਈ ਬਣਾਏ ਹੋਏ ਸਿੰਗ ਨਹੀਂਗੇ, ਤੇ ਨੇੜ ਮੁੜਿਆ ਹੋਇਆ ਸਿੰਗ। ਸੀਲ ਸ਼ਰੀਫ ਫੁੱਲ ਆ ਦੋਸਤੋ, ਤੁਸੀਂ ਤੁਰਦੀ ਝੋਟੀ ਤੋਂ ਅੰਦਾਜ਼ਾ ਲਾ ਲਓ, ਕੋਈ ਬਹੁਤੀ ਭੱਜ ਨੱਸ ਨਹੀਂ ਕਰਮ ਵਾਲੀ ਕਰਦੀ। ਹਜੇ ਬੱਚਿਆਂ ਵਾਲੇ ਥਣ ਜਿਵੇਂ ਅਸਰ ਝੋਟੀਆਂ ਦੇ ਥਣ ਹੁੰਦੇ, ਉਸ ਤਰ੍ਹਾਂ ਦੇ ਹੀ ਦਿਸਦੇ ਆ। ਵੀਰੇ ਫੇਰ ਮੋੜੀ ਇੱਕ ਵਾਰ, ਕਿਉਂਕਿ ਹਜੇ ਝੋਟੀ ਨੇ ਦਿਨ ਲੈਣੇ ਆ ਤੇ ਜਦੋਂ ਪੂਰੀ ਤਿਆਰ ਹੋਊਗੀ, ਜੋਸ਼ ਪਾਊ ਥਣਾਂ 'ਚ, ਫਿਰ ਥਣ ਨਿਖਰ ਕੇ ਸਾਹਮਣੇ ਆਉਣਾ। ਸੋ ਇੱਕ ਸੁਨੱਖੀ ਝੋਟੀ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾ ਰਹੇ ਹਾਂ, ਆਮ ਇੱਕ ਪਸ਼ੂ ਪਾਲਕ ਕੋਲੋਂ ਜਿਹੜਾ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦਾ। ਢਾਂਚਾ ਦੇਖ ਲਓ ਤੁਸੀਂ ਇਹਦਾ। ਲਿਆਓ ਵੀਰੇ ਵਾਪਸ। ਸੋ ਇਹ ਤੋਂ ਬਾਅਦ ਤੁਹਾਨੂੰ ਇੱਕ ਗਾਂ ਵੀ ਦੋਸਤੋ ਬਾਈ ਕੋਲ ਹੈਗੀ ਆ, ਉਹ ਵਿਖਾ ਦਿੰਦੇ ਆ ਨਾਲ ਹੀ। ਥਣਾਂ 'ਚ ਵਿੱਥੀ ਦੋਸਤੋ ਦੋਨੇ ਪਾਸੋਂ ਦੇਖੋਗੇ ਬਹੁਤ ਚੰਗੀ, ਪਿਛਲੇ ਥਣਾਂ 'ਚ ਵੀ ਵਿੱਥੀ ਫੁੱਲ ਹੈ। ਹਜੇ ਇਹ ਝੋਟੀ ਨੇ ਤਿਆਰ ਹੋਣਾ, ਕਿਉਂਕਿ 7 ਤਰੀਕ ਨੂੰ 10 ਮਹੀਨੇ ਪੂਰੇ ਹੋਣੇ ਆ ਤੇ ਕੁਛ ਦਿਨ ਪਸ਼ੂ ਉੱਤੇ ਲੈ ਜਾਂਦਾ। ਹਜੇ ਇਹ 10-12 ਦਿਨ ਮੰਨ ਕੇ ਚੱਲੋ ਵੀ ਇਹ ਲੈ ਸਕਦੀ ਹੈ ਕਰਮ ਵਾਲੀ। ਬਾਕੀ ਕੁਦਰਤ ਦੇ ਰੰਗ ਆ ਤੇ ਪਤਾ ਪਰਮਾਤਮਾ ਨੂੰ ਹੀ ਹੈ ਵੀ ਇਹਨੇ ਕਦੋਂ ਬੱਚੇ ਨੂੰ ਜਨਮ ਦੇਣਾ। ਹਵਾਨਾ ਤੁਸੀਂ ਇਹਦਾ ਅੰਦਰ ਖੜੀ ਦਾ ਫੇਰ ਦੇਖੋ, ਅਗਾੜੀ ਚੰਗੀ ਭਰੀ ਬੈਠੀ ਹੈ, ਪਿਛਾਂਹ ਨੂੰ ਵੀ ਹਵਾਨਾ ਚੰਗਾ ਕੱਢੂਗੀ। ਇੱਕ ਗਾਂ ਵੀ ਹੈ ਦੋਸਤੋ ਬਾਈ ਕੋਲ, ਇਹਦੀ ਵੀ ਡਿਟੇਲ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ। ਵੀਰੇ ਗਾਂ ਜਿਹੜੀ ਆਪਾਂ ਵੇਚਣੀ ਹੈ, ਇਹਦੇ ਕਿੰਨੇ ਦਿਨ ਬਾਕੀ ਹੈ, ਕਿੰਨਵਾਂ ਸੂਆ?
ਇਹ ਪਹਿਲੇ ਸੂਏ ਆ ਬਾਈ ਜੀ, ਇਹਦੇ ਹਜੇ 16 ਦਿਨ ਬਾਕੀ ਹੈ ਜੀ।
ਠੀਕ ਹੈ। ਅੱਛਾ, ਇਹ ਉਮਰ ਇਹਦੀ ਕਿੰਨੀ ਅੰਦਾਜ਼ਾ?
ਉਮਰ ਇਹਦੀ ਬਾਈ ਜੀ 2.5 ਸਾਲ ਹੈ ਜੀ।
ਦੋਸਤੋ ਮੈਨੂੰ ਜੋ ਜੱਜਮੈਂਟ ਹੋ ਰਹੀ ਹੈ ਉਹ ਇਹ ਦੋ ਦੰਦ ਵਹਿੜ ਦਿੰਦੀ ਹੈ, ਬਾਕੀ ਕੋਲੋਂ ਆ ਕੇ ਤੁਸੀਂ ਦੰਦ ਦੇਖ ਲਓ। ਜਿੱਥੋਂ ਤੱਕ ਮੇਰਾ ਆਈਡੀਆ ਕਨਫਰਮ ਹੀ ਹੈ ਵੀ ਇਹ ਦੋਂਦੀ ਵਹਿੜ ਹੈ, ਜਗਾਲੀ ਕਰ ਰਹੀ ਹੈ। ਮੈਂ ਥੋੜਾ ਜ਼ੂਮ ਕਰਦਾ, ਜਿਹੜਾ ਵੀਰ ਵੀਡੀਓ ਦੇਖ ਰਿਹਾ ਉਹ ਵੀ ਆਈਡੀਆ ਲਾ ਸਕਦਾ ਇਹਦੇ ਨਾਲ। ਸੋ ਤੁਸੀਂ ਇਹਨੂੰ ਦੇਖ ਲਿਓ ਇੱਕ ਵਾਰ। ਸੋ ਇਹ ਦੋ ਦੰਦ ਵਹਿੜ ਹੈ ਵੈਸੇ, ਜਿੰਨਾ ਕੁ ਮੈਂ ਇਹਦਾ ਆਈਡੀਆ ਲਾਇਆ। ਉਹ ਇਹਦੇ ਹਜੇ 15 ਦਿਨ ਬਾਕੀ ਹੈ, ਇੱਥੋਂ ਤੁਸੀਂ ਹੁਣ ਦੇਖ ਸਕਦੇ ਹੋ। ਠੀਕ ਹੈ ਬਾਈ, ਖੋਲੋ ਇਹਨੂੰ ਵੀ। ਰੇਟ ਇਹਦਾ ਵੀ ਫੋਨ ਤੇ ਹੀ ਹੈ, ਕਿਉਂਕਿ ਇਹਦੇ ਦਿਨ ਹਜੇ 15 ਬਾਕੀ ਹੈ। ਚੰਗੇ ਕੱਦ ਕਾਠ ਦੀ ਵਹਿੜ ਹੈ। ਇਹਦੇ ਗਲ ਦੇ ਉੱਤੇ ਕਈ ਵਾਰ ਉਹ ਸੰਗਲ ਮਾੜਾ ਮੋਟਾ ਲੱਗ ਜਾਂਦਾ, ਤਾਂ ਉਹ ਸੰਗਲ ਬਾਈ ਉਹਨਾਂ ਤੋਂ ਖੁੱਭ ਗਿਆ ਸੀਗਾ ਤੇ ਉਦੋਂ ਬਾਅਦ 'ਚ ਉਹ ਉੱਥੋਂ ਹਟਾਤਾ ਸੰਗਲ। ਹੁਣ ਹਵਾਨਾ ਹਜੇ ਇਹਨੇ ਲਾਉਣਾ ਹੀ ਸ਼ੁਰੂ ਕੀਤਾ, ਇਸੇ ਕਰਕੇ ਇਹਦਾ ਰੇਟ ਵੀ ਜਿਹੜਾ ਫੋਨ ਦੇ ਉੱਤੇ ਹੀ ਹੈ। ਸੋ ਇਹ ਪਹਿਲਣ ਵਹਿੜ ਦੋ ਦੰਦ, ਜਿਹਨੂੰ ਚੰਗੀ ਲੱਗੇ ਕਾਲ ਕਰ ਲਿਓ। ਥਣ ਹੱਥੀਂ ਚੁਆਈ ਵਾਲੇ ਰੱਖੂਗੀ, ਹਜੇ 15 ਦਿਨ ਇਹਦੇ ਬਾਕੀ ਆ ਸੂਣ ਦੇ ਵਿੱਚ। ਸੋ ਜਿਹਨੂੰ ਪਸੰਦ ਆਵੇ ਦੋਸਤੋ, ਇੱਕ ਗਾਂ ਤੇ ਇੱਕ ਮੱਝ, ਦੋ ਨਗ ਅੱਜ ਬਾਈ ਹੋਰਾਂ ਨੇ ਵਿਕਾਊ ਕੀਤੇ ਆ। ਨੰਬਰ ਇਹਨਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਤੁਸੀਂ ਕਰ ਸਕਦੇ ਹੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।